ਮੈਂ ਧੰਨਵਾਦੀ ਹਾਂ ਜਲੰਧਰ ਹਲਕੇ ਦੇ ਲੀਡਰ ਸਾਹਿਬਾਨ ਤੇ ਲੋਕਾਂ ਦੇ, ਵੋਟਰਾਂ ਦੇ, ਜਿਨ੍ਹਾਂ ਵੱਲੋਂ ਬਹੁਤ ਬੜਾ ਹੁੰਗਾਰਾ ਮਿਲ ਰਿਹਾ। ਤੇ ਮੈਂ ਅੱਜ ਆਪਣੇ ਕਾਗਜ਼ ਲੋਕਾਂ ਨੂੰ ਨਾਲ ਲੈ ਕੇ, ਆਪਣੇ ਲੀਡਰ ਸਾਹਿਬਾਨ ਨੂੰ ਨਾਲ ਲੈ ਕੇ ਆਇਆ ਭਰਨ ਵਾਸਤੇ, ਤੇ ਪ੍ਰਮਾਤਮਾ ਦੇ ਘਰ ਦੇ ਵਿੱਚ ਅਰਦਾਸ ਕਰਕੇ ਆਇਆ ਕਿ ਵਾਹਿਗੁਰੂ ਪ੍ਰਮਾਤਮਾ ਮੇਰੇ ਤੋਂ ਚੰਗੇ ਕੰਮ ਕਰਾਵੇ ਜੇ ਤੇ ਮੈਨੂੰ ਜਿਤਾਵੇ ਲੋਕ, ਤੇ ਮੈਂ ਚੰਗੇ ਕੰਮ ਇੱਥੋਂ ਨਸ਼ਾ ਖਤਮ ਕਰ ਸਕਾਂ। ਇੱਥੇ ਜਲੰਧਰ ਦੇ ਵਿੱਚ ਦੜੇ ਸੱਟੇ ਦਾ ਕੰਮ ਚੱਲ ਸਕਦਾ, ਚੱਲ ਰਿਹਾ, ਉਹਨੂੰ ਖਤਮ ਕਰ ਸਕ ਕਰ ਸਕਾਂ। ਬਹੁਤ ਇੱਥੇ ਨਸ਼ਿਆਂ ਦੀ ਭਰਮਾਰ ਹੈ। ਇੱਥੇ ਲਾਟਰੀ ਸਿਸਟਮ ਚਲਾਇਆ ਚਲਾ ਰਹੇ ਇੱਥੇ ਦੇ ਲੀਡਰ, ਚਾਹੇ ਉਹ ਰਿੰਕੂ ਹੈ, ਚਾਹੇ ਉਹ ਸ਼ੀਤਲ ਅੰਗੁਰਾਲ ਹੈ, ਚਾਹੇ ਰਮਨ ਅਰੋੜਾ ਹੈ। ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਚਲਾਉਂਦੇ ਸੀ, ਹੁਣ ਉਹ ਚਲੇ ਗਿਆ ਬੀਜੇਪੀ 'ਚ। ਹੁਣ ਰਮਨ ਅੰਗੁਰਾਲ ਇੱਥੇ ਦੀ ਸਰਕਾਰ ਦੀ ਸ਼ਹਿ ਦੇ ਨਾਲ ਚਲਾ ਰਿਹਾ। ਕੱਲ ਜਿਹੜੇ ਬੰਦੇ ਫੜੇ ਆ, ਉਹ ਸ਼ੀਤਲ ਅੰਗੁਰਾਲ ਤੇ ਰਿੰਕੂ ਦੇ ਆ, ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ, ਹੈਰੋਇਨ ਮਿਲੀ ਹੈ। ਉਹ ਬੰਦੇ ਵੀ ਹੈਗੇ ਆ ਇੱਥੇ ਜਿਨ੍ਹਾਂ ਸੇਠੀ ਹੈ ਇੱਕ ਨਾਮ ਦਾ, ਜਿਹੜਾ ਦੜਾ ਸੱਟੇ ਦਾ ਕਾਰੋਬਾਰ ਕਰਦਾ, ਜੇਲ੍ਹ ਵੀ ਜਾ ਕੇ ਆਇਆ, ਉਹ ਰਿੰਕੂ ਦਾ ਬੰਦਾ ਹੈ। ਰਿੰਕੂ ਨੂੰ ਉਹਨੇ ਦਸ ਤੋਲੇ ਦੀ ਚੈਨ ਉਹਦੇ ਜਨਮ ਦਿਨ ਤੇ ਪਾਈ ਸੀ। ਕੌਣ ਪਾਉਂਦਾ ਦਸ ਤੋਲੇ ਦੀ ਚੈਨ? ਸੋ ਮੈਂ ਇਹ ਚੀਜ਼ਾਂ ਇੱਥੋਂ ਖਤਮ ਕਰਨ ਆਇਆ। ਯੂਨੀਵਰਸਿਟੀ, ਇੱਕ ਏਮਸ ਹਸਪੀਟਲ ਲੈ ਕੇ ਆਉਣਾ, ਤਾਂ ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਮਿਲ ਸਕੇ, ਚੰਗੀ ਪੜ੍ਹਾਈ ਮਿਲ ਸਕੇ। ਮੈਂ ਇੱਥੇ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਰੱਖਾਂਗਾ ਜਦੋਂ ਸਾਨੂੰ ਪਾਵਰ ਆ ਗਈ ਉੱਪਰ। ਤੇ ਨਾਲ ਨਾਲ ਇੱਥੇ ਸੜਕਾਂ ਦਾ ਬੜਾ ਬੁਰਾ ਹਾਲ ਹੈ, ਇੱਥੇ ਲਾਅ ਐਂਡ ਆਰਡਰ ਦੀ ਬਹੁਤ ਮਾੜੀ ਹਾਲਤ ਹੈ। ਇਹ ਸਾਰਾ ਕੁਝ ਠੀਕ ਕਰਨਾ, ਡਿਵੈਲਪਮੈਂਟ ਕਰਾਉਣੀ ਹੈ, ਇੱਥੇ ਦੀ ਇੰਡਸਟਰੀ ਨੂੰ ਉੱਪਰ ਚੱਕਣਾ। ਚਮੜੇ ਦਾ ਕਾਰੋਬਾਰ ਬੰਦ ਹੋ ਗਿਆ, ਖੇਡ ਦੀ, ਸਪੋਰਟਸ ਦੀ ਫੈਕਟਰੀਆਂ ਬੰਦ ਹੋ ਰਹੀਆਂ, ਇਹ ਸਾਰੀਆਂ ਰਿਵਾਈਵ ਕਰਨੀਆਂ ਤੇ ਜਲੰਧਰ ਨੂੰ ਇੱਕ ਸ਼ਾਨਦਾਰ ਚੰਗੇ ਮਾਹੌਲ ਵਾਲਾ, ਚੰਗਾ ਜਿੱਥੇ ਐਡਮਿਨਿਸਟ੍ਰੇਸ਼ਨ ਹੋਵੇ, ਉਹ ਸ਼ਹਿਰ ਬਣਾਉਣਾ।
ਰਿੰਕੂ
ਅਸੀਂ ਉਹ ਸਮਝ ਗਏ ਕਿ ਇਹ ਬੰਦੇ ਸਾਫ਼ ਹੈ। ਦੋ ਸਾਲ ਹੋ ਗਏ ਮੈਨੂੰ ਫਿਰ ਬੁਲਾਇਆ ਨਹੀਂ। ਬਾਰ-ਬਾਰ ਮੈਨੂੰ ਦੋ ਸਾਲ ਵਿਜੀਲੈਂਸ ਨੇ, ਆਮ ਆਦਮੀ ਪਾਰਟੀ ਨੇ ਤੰਗ ਕੀਤਾ। ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ, ਨਾ ਮੇਰੇ ਖਿਲਾਫ ਕੋਈ ਕੇਸ ਹੈ। ਅੱਜ ਦੀ ਤਰੀਕ 'ਚ ਮੈਂ ਬਿਲਕੁਲ ਪਾਕ ਦਾਮਨ ਹੈ, ਮੇਰੇ ਪਰ ਕੋਈ ਕੇਸ ਨਹੀਂ ਹੈ, ਕਿਸੇ ਤਰ੍ਹਾਂ ਦਾ ਮੇਰੇ ਪਰ ਇਲਜ਼ਾਮ ਨਹੀਂ ਹੈ। ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬਣਨਾ।
ਰਿੰਕੂ ਰਿੰਕੂ ਦਾ ਕਹਿਣਾ ਕਿ ਦਸ ਕਰੋੜ ਰੁਪਏ ਤੁਹਾਡੇ ਘਰੋਂ ਮਿਲਿਆ ਜੀ।
ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਨੂੰ, ਮੈਂ ਮੇਰੇ ਘਰ ਤੋਂ ਨਹੀਂ ਮਿਲਿਆ। ਰਿੰਕੂ ਰਿੰਕੂ ਨੂੰ ਇਹ ਪੁੱਛੋ, ਕੱਲ ਜਿਹੜੇ ਬੰਦੇ ਨਸ਼ੇ ਵਿੱਚ ਫੜੇ ਗਏ ਆ, ਉਹ ਕਿਹਦੇ ਹੈ? ਤੇਰੇ ਤੇ ਉਂਗਰਾਲ ਦੇ ਹੈ। ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ ਦੋ ਸਾਲ ਮੌਜਾਂ ਕਰੀਆਂ, ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਬਰਬਾਦ ਕਰਿਆ, ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ, ਇੱਥੇ ਦੜਾ ਸੱਟਾ ਚਲਾਇਆ, ਇੱਥੇ ਲਾਟਰੀ ਚਲਾਈ। ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ।